ਇੱਕ ਬਹੁਤ ਵੱਡੀ ਜਿੱਤ ਮੋਦੀ ਜੀ ਨੂੰ ਮਿਲੀ ਹੈ, bjp ਨੂੰ ਮਿਲੀ ਹੈ। ਸੱਚੀ ਨਿਸ਼ਠਾ ਦੇ ਨਾਲ ਕੰਮ ਕਰਨਾ ਤੇ ਦੇਸ਼ ਦੀ ਤਰੱਕੀ ਵਾਸਤੇ ਕੰਮ ਕਰਨਾ, ਆਪਣੇ ਸਵਾਰਥ ਨੂੰ ਭੁੱਲ ਕੇ ਤੇ ਉਹਦੇ ਨਾਲ ਕੰਮ ਕਰਨਾ, ਤਾਂ ਹੀ ਲੋਕਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਦੁਬਾਰਾ ਇੱਕ ਵਾਰੀ ਉਹਨਾਂ ਨੂੰ ਮੌਕਾ ਦਿੱਤਾ। ਉਹ ਸਾਰੀਆਂ ਤਾਕਤਾਂ ਜਿਹੜੀਆਂ ਸਾਡੇ bjp ਦੇ ਅਗੇਂਸਟ, ਸਾਡੇ ਦੇਸ਼ ਦੇ ਅਗੇਂਸਟ ਕੰਮ ਕਰ ਰਹੀਆਂ, ਉਹ ਸਾਰੀਆਂ ਸਾਰੀਆਂ ਵਿਫਲ ਹੋਈਆਂ। ਦਬਾਉਣ ਦੀ ਸਾਰੀ ਕੋਸ਼ਿਸ਼ ਦੇ ਬਾਵਜੂਦ ਵੀ ਇਹ ਬੰਦਾ ਫਿਰ ਅੱਗੇ ਆ ਗਿਆ, ਇਹ ਪਾਰਟੀ ਫਿਰ ਅੱਗੇ ਆ ਗਈ ਹੈ। ਇਹ ਬੜੀ ਵੱਡੀ ਗੱਲ ਹੈ। ਜਦੋਂ ਸਾਰੇ ਬੰਨੇ ਹੀ ਇੰਨਾ ਮੰਦੀ ਦਾ ਦੌਰ ਹੋਏ ਤੇ ਸਾਡਾ ਭਾਰਤ ਇੱਕ ਤਰੱਕੀ ਕਰ ਰਿਹਾ, ਕੋਈ ਨਾ ਕੋਈ ਕਾਰਨ ਤਾਂ ਹੈਗਾ ਹੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ bjp ਨੂੰ ਵਿਰੋਧੀ ਧਿਰਾਂ ਤੋਂ ਖਤਰਾ ਹੈ, ਡਰ ਹੈ?
ਦੇਖੋ, ਝੂਠ ਤੇ ਫਰੇਬ ਤੇ ਰੱਖੀਆਂ ਹੋਈਆਂ ਜਿਹੜੀਆਂ ਨੀਹਾਂ ਨੇ ਨਾ, ਉਹ ਕਦੀ ਖਲੋਂਦੀਆਂ ਨਹੀਂ। ਆਪੋਜੀਸ਼ਨ ਹੈ ਨਾ, ਉਹਨੂੰ ਕੰਸਟਰਕਟਿਵ ਰੋਲ ਹੁਣ ਪਲੇ ਕਰਨਾ ਚਾਹੀਦਾ ਹੈ ਤੇ ਉਹਨੂੰ ਹਾਰ ਮੰਨ ਲੈਣੀ ਚਾਹੀਦੀ ਹੈ ਕਿ ਹੁਣ ਉਹ ਇਲੈਕਸ਼ਨ ਹਾਰ ਚੁੱਕੇ ਨੇ।
bjp ਦੇ ਓਪਨਰ ਦੇ ਤੌਰ ਤੇ ਜਾਣੇ ਜਾਂਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਜੀ, ਸੋ ਇਹਨਾਂ ਦੀ ਜੋੜੀ ਨੇ ਐਸਾ ਮਾਸਟਰ ਸਟ੍ਰੋਕ ਖੇਡਿਆ ਹੈ ਕਿ ਜਿਹਦੇ ਨਾਲ ਇਸ ਵੇਲੇ bjp hat trick ਬਣਾ ਚੁੱਕੀ ਹੈ, ਹੈਟ੍ਰਿਕ ਮਾਰ ਚੁੱਕੀ ਹੈ। ਇਸ ਹੈਟ੍ਰਿਕ ਤੋਂ ਬਾਅਦ ਦੇਸ਼ ਦੇ ਵਿੱਚ bjp ਪ੍ਰਤੀ, ਮੋਦੀ ਜੀ ਪ੍ਰਤੀ, ਅਮਿਤ ਸ਼ਾਹ ਪ੍ਰਤੀ ਕਿਸ ਤਰ੍ਹਾਂ ਦਾ ਪਿਆਰ, ਕੈਸਾ ਉਤਸ਼ਾਹ ਹੈ, ਕਿਸ ਤਰ੍ਹਾਂ ਦੇ ਵਿਚਾਰ ਨੇ ਲੋਕਾਂ ਦੇ, ਔਰ ਇੰਟਰਨੈਸ਼ਨਲ ਲੈਵਲ ਤੇ ਕੀ ਸਥਿਤੀ ਬਣੀ ਹੈ ਭਾਰਤ ਦੀ, ਭਾਰਤ ਕਿੰਨਾ ਕੁ ਮਜ਼ਬੂਤ ਹੋਇਆ ਔਰ ਭਾਰਤ ਦੀ ਇਸ ਵੇਲੇ ਪੋਜੀਸ਼ਨ ਕੀ ਹੈ, ਇਹ ਅਸੀਂ ਜਾਣਾਂਗੇ ਪਰਮਜੀਤ ਸਿੰਘ ਗਿੱਲ ਜੀ ਹੋਣਾਂ ਕੋਲੋਂ। ਹਿਮਾਲਿਆ ਪਰਿਵਾਰ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਪਰਮਜੀਤ ਸਿੰਘ ਗਿੱਲ ਅੱਜ ਸਾਡੇ ਨਾਲ ਨੇ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਚੈਨਲ।
Welcome ਜੀ।
ਗਿੱਲ ਸਾਹਿਬ, ਹੈਟ੍ਰਿਕ ਬਣਾਈ ਹੈ bjp ਨੇ, ਮੋਦੀ ਜੀ ਔਰ ਅਮਿਤ ਸ਼ਾਹ ਦੀ ਜੋੜੀ ਜਿਹੜੀ ਹੈ ਛਾ ਗਈ ਹੈ, ਔਰ ਇਸ ਹੈਟ੍ਰਿਕ ਨੂੰ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਐਕਸ਼ਨ ਆਇਆ ਇੰਟਰਨੈਸ਼ਨਲ ਲੈਵਲ ਤੇ, ਔਰ ਨਾਲ ਦੀ ਨਾਲ ਹੀ ਰੂਸ ਦੀ ਉਹਨਾਂ ਨੇ ਯਾਤਰਾ ਕੱਢ ਮਾਰੀ, ਅਮਰੀਕਾ ਹਿਲਾ ਕੇ ਰੱਖ ਦਿੱਤਾ, ਕੀ ਕਹਿੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਉਹਨਾਂ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਤੀਸਰੀ ਵਾਰੀ bjp ਨੂੰ ਇੱਕ ਵਾਰੀ ਫੇਰ ਪਾਵਰ ਵਿੱਚ ਲੈ ਕੇ ਆਏ ਨੇ। ਹਾਲਾਂਕਿ ਬੜੇ ਕਿਆਸ ਲਗਾਏ ਜਾ ਰਹੇ ਸੀ, ਬੜੀਆਂ ਤਾਕਤਾਂ ਸਾਰੀਆਂ ਦੂਜੇ ਬੰਨੇ ਇਕੱਠੀਆਂ ਹੋਈਆਂ, ਲੇਕਿਨ ਉਹ ਸਾਰੀਆਂ ਵਿਫਲ ਹੋ ਗਈਆਂ। ਉਹਨਾਂ ਕੋਲ ਜਿੰਨਾ ਵੀ ਉਹਨਾਂ ਦਾ ਜ਼ੋਰ ਲੱਗ ਸਕਦਾ ਸੀ, ਚਾਹੇ ਉਹ ਜਿੰਨਾ ਵੀ ਉਹਨਾਂ ਨੇ ਇੱਕ ਸ਼ਡਯੰਤਰ ਰਚਣ ਦੀ ਕੋਸ਼ਿਸ਼ ਕੀਤੀ, ਝੂਠ ਦਾ ਪਲੰਦਾ ਬੰਨ੍ਹ ਕੇ ਜੋ ਵੀ ਉਹ ਕਰ ਸਕਦੇ ਸੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵੀ ਇਹ ਇੱਕ ਬਹੁਤ ਵੱਡੀ ਜਿੱਤ ਮੋਦੀ ਜੀ ਨੂੰ ਮਿਲੀ ਹੈ, bjp ਨੂੰ ਮਿਲੀ ਹੈ। ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਬਹੁਤ ਬਹੁਤ।
ਅੱਛਾ ਗਿੱਲ ਸਾਹਿਬ, ਇਹ ਵਿਜੇ ਰਥ ਅੱਗੇ ਵਧਿਆ, ਹੈਟ੍ਰਿਕ ਬਣਾਈ ਹੈ, ਇਹਦੇ ਪਿੱਛੇ ਵੱਡਾ ਤੁਸੀਂ ਕਾਰਨ ਕੀ ਸਮਝਦੇ?
ਨਹੀਂ, ਦੇਖੋ, ਇਹਦੇ ਪਿੱਛੇ ਸਿੰਸੀਅਰ ਐਫਰਟਸ ਜਿਹੜੀਆਂ ਨੇ, ਸੱਚੀ ਨਿਸ਼ਠਾ ਦੇ ਨਾਲ ਕੰਮ ਕਰਨਾ ਤੇ ਦੇਸ਼ ਦੀ ਤਰੱਕੀ ਵਾਸਤੇ ਕੰਮ ਕਰਨਾ, ਆਪਣੇ ਸਵਾਰਥ ਨੂੰ ਭੁੱਲ ਕੇ ਤੇ ਉਹਦੇ ਨਾਲ ਕੰਮ ਕਰਨਾ, ਤਾਂ ਹੀ ਲੋਕਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਦੁਬਾਰਾ ਇੱਕ ਵਾਰੀ ਉਹਨਾਂ ਨੂੰ ਮੌਕਾ ਦਿੱਤਾ।
ਠੀਕ ਹੈ, ਠੀਕ। ਔਰ ਇੰਟਰਨੈਸ਼ਨਲ ਲੈਵਲ ਤੇ ਪੂਰੇ ਵਿਸ਼ਵ ਦੇ ਉੱਤੇ, ਕਿਉਂਕਿ ਵਿਸ਼ਵ ਗੁਰੂ ਕਿਹਾ ਜਾਂਦਾ ਸੀ ਮੋਦੀ ਨੂੰ, ਇਹ ਤਾਂ ਲੱਗ ਰਿਹਾ ਕਿ ਜਿਹੜਾ ਵਿਸ਼ਵ ਆ ਉਹਨੇ ਮੰਨ ਲਿਆ ਕਿ ਵਾਕਿਆ ਹੀ ਮੋਦੀ ਜੀ ਗੁਰੂ ਨੇ। ਔਰ ਉਧਰੋਂ ਰੂਸ ਦੇ ਵਿੱਚ ਜਾ ਆਉਣਾ, ਬੜਾ ਦ੍ਰਿੜ ਇਰਾਦਾ ਚਾਹੀਦਾ, ਬੜੀ ਹਿੰਮਤ ਚਾਹੀਦੀ।
ਦੇਖੋ, ਇਲੈਕਸ਼ਨ ਦੇ ਦੌਰਾਨ ਅਸੀਂ ਦੇਖਿਆ ਹੈ ਕਿ ਇਹ ਇਕੱਲਾ ਹਿੰਦੁਸਤਾਨ ਦੀਆਂ ਜੋ ਤੁਸੀਂ ਦੇਖ ਰਹੇ ਹੋ ਦੋ ਚਾਰ ਪੰਜ ਪਾਰਟੀਆਂ ਜਿਹੜੀਆਂ ਜਾਂ 10-20 ਪਾਰਟੀਆਂ ਇਕੱਠੀਆਂ ਹੋਈਆਂ, ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਸੀ। ਇਹ ਇੰਟਰਨੈਸ਼ਨਲ ਲੈਵਲ ਤੇ ਇਹ ਗੇਮ ਖੇਡੀ ਜਾ ਰਹੀ ਸੀ ਕਿ ਕਿੱਦਾਂ ਇਹਨਾਂ ਨੂੰ ਪਰਾਜਿਤ ਕੀਤਾ ਜਾਏ। ਲੇਕਿਨ ਉਹ ਸਾਰੇ ਵਿਫਲ ਹੋਏ ਨੇ। ਉਹ ਸਾਰੀਆਂ ਤਾਕਤਾਂ ਜਿਹੜੀਆਂ ਸਾਡੇ bjp ਦੇ ਅਗੇਂਸਟ, ਸਾਡੇ ਦੇਸ਼ ਦੇ ਅਗੇਂਸਟ ਕੰਮ ਕਰ ਰਹੀਆਂ, ਉਹ ਸਾਰੀਆਂ ਸਾਰੀਆਂ ਵਿਫਲ ਹੋਈਆਂ। ਤੇ ਜਿਹੜੇ ਲੋਕ ਸਾਡੇ ਦੇਸ਼ ਨੂੰ ਪਿਆਰ ਕਰਦੇ ਆ, ਇੰਟਰਨੈਸ਼ਨਲ ਲੈਵਲ ਤੇ ਜਿਹੜੇ ਵੀ ਲੋਕ ਦੇਖ ਰਹੇ ਆ ਕਿ ਇਹ ਉਹਨਾਂ ਨੂੰ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ, ਦਬਾਉਣ ਦੀ ਸਾਰੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਬੰਦਾ ਫਿਰ ਅੱਗੇ ਆ ਗਿਆ, ਇਹ ਪਾਰਟੀ ਫਿਰ ਅੱਗੇ ਆ ਗਈ ਹੈ, ਇਹ ਬੜੀ ਵੱਡੀ ਗੱਲ ਹੈ। ਤੇ ਉਹ ਵਾਕਿਆ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰ ਰਹੇ। ਜਦੋਂ ਸਾਡਾ ਦੇਸ਼ ਕਿਉਂਕਿ ਤਰੱਕੀ ਕਰ ਰਿਹਾ, ਹੁਣ ਇਹ ਚੌਥੀ ਵੱਡੀ ਇਕੋਨਮੀ ਬਣਨੇ ਜਾ ਰਿਹਾ, ਜਾਪਾਨ ਨੂੰ ਵੀ ਪਿੱਛੇ ਛੱਡਣ ਜਾ ਰਿਹਾ। ਹੁਣ ਇਹ ਜਦੋਂ ਇੰਨੀ ਡਿਵੈਲਪਮੈਂਟ ਹੋ ਰਹੀ ਹੈ, ਬਾਕੀ ਸਾਰੇ ਕੰਟਰੀਜ਼ ਉੱਥੇ ਦੇ ਉੱਥੇ ਖਲੋਤੀਆਂ ਨੇ ਸਾਡਾ ਦੇਸ਼ ਅੱਗੇ ਵਧ ਰਿਹਾ, ਲੋਕੇ ਸਾਰੇ ਸਾਰੇ ਵਰਲਡ ਵਿੱਚ ਮੰਦੀ ਹੈ। ਦੇਖੋ, ਜਿੱਥੇ ਵੀ ਕਹਿੰਦੇ ਹੋ ਉੱਥੇ ਕਹਿੰਦੇ, ਤੁਸੀਂ ਕੈਨੇਡਾ ਲਗਾ ਲਓ, ਕਿਤੇ ਨੌਕਰੀਆਂ ਨਹੀਂ ਹੈਗੀਆਂ। ਤੁਸੀਂ ਅਮਰੀਕਾ ਲਗਾ ਲਓ, ਬਾਕੀ ਸਾਰੇ ਵਰਲਡ ਵਿੱਚ ਤੁਸੀਂ ਦੇਖ ਲਓ, ਚਾਈਨਾ ਨੂੰ ਛੱਡ ਕੇ ਬਾਕੀ ਸਭੇ ਜਗ੍ਹਾ ਪ੍ਰਾਪਰਟੀਆਂ ਦੇ ਰੇਟ, ਬਾਕੀ ਨੌਕਰੀਆਂ ਦਾ ਲਗਾਓ, ਬਾਕੀ ਹੋਰ ਖੁਸ਼ਹਾਲੀ, ਕੋਈ ਹਰ ਹਰ ਕੰਟਰੀ ਡਾਊਨ ਹੈ, ਮੰਦੇ ਹਾਲ ਨੇ।
ਮੰਦੇ ਹਾਲ ਹੈ।
ਸਾਡੇ ਜਿਹੜੇ ਪੰਜਾਬੀ ਬਾਹਰ ਗਏ ਜਾਂ ਉਹ ਤੁਹਾਨੂੰ ਦੱਸਦੇ ਹੀ ਨੇ, ਉੱਥੋਂ ਆਪਣੇ ਹਾਲ ਸੁਣਾਉਂਦੇ, YouTube ਤੇ ਰੋਜ਼ ਵੇਖਦੇ ਰਹਿੰਦੇ, ਰੋਂਦੇ ਨੇ, ਦਿਹਾੜੀਆਂ ਨਹੀਂ ਲੱਗ ਰਹੀਆਂ, ਬਹੁਤ ਬੁਰਾ, ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਰੋਣ ਡੇ ਵਿਚਾਰੇ।
ਬੱਚੇ ਜਿਹੜੇ ਇੱਥੋਂ ਪੈਸੇ ਖਰਚ ਕੇ, ਲੱਖਾਂ ਰੁਪਏ ਖਰਚ ਕੇ ਇੱਥੋਂ ਗਏ ਨੇ, ਉਹਨਾਂ ਨੂੰ ਰਹਿਣ ਇੰਨੇ ਕਿਰਾਏ ਇੰਨੇ ਮਹਿੰਗੇ ਹੋ ਗਏ ਕਿ ਉਹਨਾਂ ਨੂੰ ਰਹਿਣਾ ਉੱਥੇ ਮੁਸ਼ਕਲ ਹੋ ਗਿਆ। ਜਦੋਂ ਸਾਰੇ ਬੰਨੇ ਹੀ ਇੰਨਾ ਮੰਦੀ ਦਾ ਦੌਰ ਹੋਏ ਤੇ ਸਾਡਾ ਭਾਰਤ ਇੱਕ ਤਰੱਕੀ ਕਰ ਰਿਹਾ, ਕੋਈ ਨਾ ਕੋਈ ਕਾਰਨ ਤਾਂ ਹੈਗਾ ਹੀ ਹੈ ਨਾ। ਤੇ ਇਹ ਸਾਰੇ ਉਹਨੂੰ ਦਬਾਉਣ ਨੂੰ ਕੋਸ਼ਿਸ਼ ਕਰ ਰਹੇ ਸੀ ਕਿ ਚਲੋ ਅਸੀਂ ਨਹੀਂ ਤਰੱਕੀ ਕਰ ਰਹੇ ਤੇ ਇਹਨੂੰ ਵੀ ਦਬਾਇਆ ਜਾਏ, ਲੇਕਿਨ ਉਹ ਕਹਿੰਦੇ ਨੇ ਕਿ ਦਾਬਿਆ ਨਹੀਂ ਦਬਦਾ ਇਹ।
ਰੂਸ ਦੀ ਗੇੜੀ।
56 ਇੰਚ ਦਾ ਸੀਨਾ ਹੈ, ਦਬਾਇਆ ਨਹੀਂ ਜਾ ਸਕਦਾ।
ਤੇਰੇ ਯਾਰ ਦੱਬਣ ਨੂੰ ਫਿਰਦੇ, ਪਰ ਮੋਦੀ ਦੱਬਦਾ ਕਿੱਥੇ?
ਬਿਲਕੁਲ ਬਿਲਕੁਲ।
ਅੱਛਾ, ਇਹ ਜਿਹੜਾ ਰੂਸ ਦਾ ਗੇੜਾ ਹੈ, ਇਹ ਰੂਸ ਦੇ ਗੇੜੇ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕਿਉਂਕਿ ਬੜੀ ਦੂਰ ਦ੍ਰਿਸ਼ਟੀ ਹੈ ਤੁਹਾਡੀ।
ਦੇਖੋ, ਰੂਸ ਸਾਡਾ ਬਹੁਤ ਪੁਰਾਣਾ ਅਲਾਈ ਹੈ। ਸਾਡੇ ਸ਼ੁਰੂ ਤੋਂ ਹੀ ਉਹਨੇ ਸਾਡੇ ਨਾਲ ਉਹਨਾਂ ਬੜਾ ਅੱਛੇ ਸੰਬੰਧ ਰਹੇ ਨੇ। ਰਸ਼ੀਆ ਦਾ ਜਿਹੜੀਆਂ ਪਾਲਿਸੀਜ਼ ਹੈ, ਉਹ ਹਮੇਸ਼ਾ ਭਾਰਤ ਦੇ ਫੇਵਰ ਵਿੱਚ ਰਹੀਆਂ ਨੇ, ਹਿੰਦੁਸਤਾਨ ਦੇ ਫੇਵਰ 'ਚ ਰਹੀਆਂ ਨੇ ਤੇ ਸਾਡੇ ਵੀ ਹਮੇਸ਼ਾ ਉਹਨਾਂ ਦੇ ਨਾਲ ਬਹੁਤ ਅੱਛੇ ਰਿਲੇਸ਼ਨ ਰਹੇ ਨੇ। ਇਸ ਚੀਜ਼ ਨੂੰ ਹੁਣ ਅਸੀਂ ਕਿੱਦਾਂ ਬਾਕੀਆਂ ਲੋਕਾਂ, ਬਾਕੀ ਕੰਟਰੀਜ਼ ਦੇ ਕਹਿਣ ਤੇ ਅਸੀਂ ਇਹਨੂੰ ਇਗਨੋਰ ਨਹੀਂ ਨਾ ਕਰ ਸਕਦੇ। ਜਿਹੜਾ ਬੰਦਾ ਤੁਹਾਡੇ ਨਾਲ ਤੁਹਾਡੀ ਮੁਸ਼ਕਲ ਦੇ ਟਾਈਮ ਤੇ ਖੜਾ ਸੀ, ਠੀਕ ਹੈ ਨਾ? ਰਸ਼ੀਆ ਨੇ ਵੀ ਦੇਖਿਆ ਕਿ ਜਦੋਂ ਉੱਥੇ ਮੁਸ਼ਕਲ ਆਈ ਤੇ ਹਿੰਦੁਸਤਾਨ ਨਾਲ ਖੜਾ ਸੀ।
ਜੀ।
ਤੇ ਇਸੇ ਤਰ੍ਹਾਂ ਹੀ ਉਹ ਵੀ ਸਾਡੇ ਨਾਲ ਖੜਾ ਹੁੰਦਾ ਰਿਹਾ ਵਾ, ਤੇ ਕਿਉਂ ਨਹੀਂ ਜਾਣਾ ਉੱਥੇ? ਇਹ ਬਹੁਤ ਵੱਡੀ ਇੱਕ ਮੋਦੀ ਸਾਹਿਬ ਦੀ ਬੜੀ ਵਧੀਆ ਅੱਛੀ ਪਹਿਲ ਸੀ ਕਿ ਉਹ ਜਾ ਕੇ ਉਹਨਾਂ ਨੇ ਇੱਕ ਵਾਰੀ ਫੇਰ ਆਪਣਾ ਉੱਥੇ ਖੜਕਾ ਦੜਕਾ ਕੰਮ ਜਦੋਂ ਬਾਅਦ ਉੱਥੇ ਰਸ਼ੀਆ ਦਾ ਰਹਿ ਗਏ ਕਿ ਹਾਂ, ਬਿਲਕੁਲ ਬਿਲਕੁਲ
ਜਿੱਤਦੇ ਨੇ ਔਰ ਜਿੱਤਣ ਤੋਂ ਬਾਅਦ ਪਹਿਲਾ ਦੌਰਾ ਜਿਹੜਾ ਰਸ਼ੀਆ ਦਾ, ਔਰ ਪੂਰੇ ਵਰਲਡ ਦੇ ਵਿੱਚ ਸਨਸਨੀ ਫੈਲਾ ਦੇਣੀ ਔਰ ਹਲਚਲ ਹੋ ਜਾਣੀ, ਔਰ ਚੰਗੇ ਭਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਮੁਲਕ ਸੀ, ਉਹਨਾਂ ਦਾ ਕੰਬ ਜਾਣਾ ਬੜੀ ਵੱਡੀ ਮਾਇਨੇ ਹੈ।
ਬਿਲਕੁਲ।
ਅੱਛਾ ਗਿੱਲ ਸਾਹਿਬ, ਸਾਡੇ ਦੇਸ਼ ਦੇ ਕੀ ਹਾਲਾਤ ਨੇ, ਭਾਰਤ ਦੇ ਵਿੱਚ ਕੀ ਹਾਲਾਤ ਨੇ, ਔਰ ਜਿਹੜੀਆਂ ਵਿਰੋਧੀ ਧਿਰਾਂ ਨੇ ਜਿਹੜੇ ਆਪਣੀ ਸਰਕਾਰ ਬਣਾਈ ਬੈਠੀਆਂ ਸੀ, ਕਹਿੰਦੀਆਂ ਸੀ ਸਾਡੀ ਸਰਕਾਰ ਬਣ ਗਈ ਹੈ, ਸੋ ਉਹ ਗੱਠਜੋੜ ਵੀ ਕਿਤੇ ਨਾ ਕਿਤੇ ਨੁੱਕਰੇ ਲੱਗ ਗਿਆ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਬੀਜੇਪੀ ਨੂੰ ਵਿਰੋਧੀ ਧਿਰਾਂ ਤੋਂ ਖਤਰਾ ਹੈ, ਕੋਈ ਡਰ ਹੈ?
ਨਹੀਂ, ਦੇਖੋ, ਝੂਠ ਤੇ ਫਰੇਬ ਤੇ ਰੱਖੀਆਂ ਹੋਈਆਂ ਜਿਹੜੀਆਂ ਨੀਹਾਂ ਨੇ ਨਾ, ਉਹ ਕਦੀ ਖਲੋਂਦੀਆਂ ਨਹੀਂ ਗੀਆਂ।
ਠੀਕ ਹੈ
ਇਹ ਟੋਟਲ ਦੇ ਟੋਟਲੀ ਹੁਣ ਵੀ ਤੁਸੀਂ ਦੇਖ ਲਓ, ਰਾਹੁਲ ਗਾਂਧੀ ਜੀ ਪਾਰਲੀਮੈਂਟ ਵਿੱਚ ਕੀ ਬੋਲ ਰਹੇ ਨੇ, ਟੋਟਲੀ ਝੂਠ ਬੋਲ ਰਹੇ ਨੇ।
ਜੀ, ਠੀਕ ਹੈ,
ਮਤਲਬ ਕਿ ਉਹਨਾਂ ਦੀ ਕੋਈ ਵੀ ਕਿਸੇ ਗੱਲ ਵਿੱਚ ਇੱਕ 'ਚ ਵੀ ਵਜਨ ਨਹੀਂ ਹੈਗਾ।
ਠੀਕ
ਤੁਹਾਨੂੰ ਇੱਕ ਇਸ ਵਾਰੀ ਥੋੜ੍ਹੀਆਂ ਅੱਛੀਆਂ ਸੀਟਾਂ ਆਈਆਂ ਨੇ, ਜੇ ਮਿਲੀਆਂ ਨੇ, ਤੇ ਤੁਸੀਂ ਕੰਸਟਰਕਟਿਵ ਕੰਮ ਕਰੋ ਨਾ। ਤੁਸੀਂ ਇਹ ਕੀ ਛੋਟੇ ਛੋਟੇ ਬੱਚਿਆਂ ਵਾਲੀ, ਜਨਾਨੀਆਂ ਵਾਲੀਆਂ ਲੜਾਈਆਂ ਲੈ ਕੇ ਉੱਥੇ ਬੈਠੇ।
ਠੀਕ ਹੈ।
ਤੁਹਾਨੂੰ ਚਾਹੀਦਾ ਹੈ ਕਿ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਓ ਤੇ ਦੇਸ਼ ਦੀ ਤਰੱਕੀ ਵਾਸਤੇ ਜਿਹੜੇ ਕੰਮ ਹੋ ਰਹੇ ਉਹਨਾਂ ਦੇ ਨਾਲ ਉਹਨਾਂ ਦੇ ਮੁੱਦੇ ਚੁੱਕੋ।
ਤਿੰਨ ਬਿੱਲ ਜਿਹੜੇ ਗਿੱਲ ਸਾਹਿਬ ਪਾਸ ਹੋ ਗਏ ਨੇ, ਉਹਨਾਂ ਬਿੱਲਾਂ ਬਾਰੇ ਤੁਸੀਂ ਕੀ ਕਹੋਗੇ? ਉਹਨਾਂ ਨੂੰ ਲੈ ਕੇ ਤਾਂ ਉਹਨਾਂ ਦੀਆਂ ਚੀਕਾਂ ਨਿਕਲ ਰਹੀਆਂ ਨੇ।
ਦੇਖੋ, ਜਿਹੜਾ ਕਾਨੂੰਨ ਵਿਵਸਥਾ ਤੁਸੀਂ ਬਿੱਲ ਕਹਿ ਰਹੇ ਹੋ ਨਾ, ਉਹ ਬਹੁਤ ਜ਼ਰੂਰੀ ਸੀ, ਕਿਉਂਕਿ ਬਹੁਤ ਪੁਰਾਣੇ ਦਕਿਆਨੂਸੀ ਉਹ ਕਾਨੂੰਨ ਚੱਲ ਰਹੇ ਸੀ, ਉਹਨਾਂ ਦੀ ਅੱਜ ਕੋਈ ਵੁਕਤਨ ਵੈਲਿਊ ਨਹੀਂ ਹੈਗੀ।
ਜੀ
ਉਹ ਅੰਗਰੇਜ਼ਾਂ ਦੇ ਟਾਈਮ 'ਤੇ ਉਹਨਾਂ ਨੇ ਹਿੰਦੁਸਤਾਨੀਆਂ ਕੋਲੋਂ ਜਜ਼ੀਆ ਲੈਣ ਦੇ, ਉਹ ਹਿੰਦੁਸਤਾਨ 'ਤੇ ਰਾਜ ਕਰਨ ਲਈ ਉਹਨਾਂ ਨੇ ਕਾਨੂੰਨ ਬਣਾਏ ਸੀ।
ਠੀਕ ਹੈ।
ਉਹ ਅੱਜ ਦੀ ਡੇਟ ਵਿੱਚ ਹੁਣ ਰਾਜ ਨਹੀਂ ਨਾ ਕਰਨਾ ਹੈਗਾ, ਹੁਣ ਤੇ ਇਨਸਾਫ ਦੇਣਾ। ਤੁਸੀਂ ਦੇਖਿਆ ਹੋਣਾ ਕਿ ਕਹਿੰਦੇ
ਪਰ ਕਹਿੰਦੇ ਉਹਨਾਂ ਕਾਨੂੰਨਾਂ ਨੂੰ ਗਿੱਲ ਸਾਹਿਬ ਕਿਹਾ ਇਹ ਜਾ ਰਿਹਾ ਹੈ ਕਿ ਇਸ ਤਰੀਕੇ ਦੇ ਨਾਲ ਘੜ ਦਿੱਤਾ ਗਿਆ ਹੈ ਕਿ ਜਿਹੜੇ ਘੱਟ ਗਿਣਤੀਆਂ ਵਾਲੇ ਲੋਕ ਨੇ ਉਹਨਾਂ ਦੇ ਉੱਤੇ ਇਹ ਖਤਰਾ ਹੋ ਜਾਏਗਾ, ਔਰ ਇਹ ਜਿਹੜਾ ਕਾਨੂੰਨ ਹੈ ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲੇਗਾ ਉਹਨੂੰ ਉਸ ਕਾਨੂੰਨ ਦੇ ਵਿੱਚ ਜਕੜ ਕੇ ਅੰਗਰੇਜ਼ਾਂ ਦੇ ਵੇਲੇ ਤੋਂ ਵੀ ਵੱਡੀ ਜਿਹੜੀ ਮਾੜੀ ਹਾਲਤ ਹੋਏਗੀ।
ਨਹੀਂ, ਦੇਖੋ, ਇਹ ਬੜੀ ਇੱਕ ਮੰਦਭਾਗੀ ਗੱਲ ਹੈ ਕਿ ਇਹੋ ਜਿਹਾ ਝੂਠ, ਉਹ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਝੂਠ ਹੀ ਸਾਰਾ ਫੈਲਾਈ ਜਾ ਰਿਹਾ। ਇੱਕ ਕਾਨੂੰਨ ਜਿਹੜਾ ਕਰਨ ਇਸੇ ਲਈ ਬਣਾਇਆ ਗਿਆ ਸੀ ਕਿ ਹਿੰਦੁਸਤਾਨੀਆਂ ਤੇ ਰਾਜ ਕਰਨਾ, ਕੀ ਇਹ ਉਹ ਕਾਨੂੰਨ ਉਹ ਤੋਂ ਮਾੜੇ ਹੋ ਸਕਦੇ?
ਜੀ
ਉਸ ਤੋਂ ਮਾੜਾ ਤਾਂ ਕੋਈ ਕਾਨੂੰਨ ਨਹੀਂ ਸੀ ਨਾ ਹੋ ਸਕਦਾ ਕਿ ਹਿੰਦੁਸਤਾਨ ਦੇ ਉੱਤੇ ਰਾਜ ਕਰਨਾ, ਉਹਨਾਂ ਨੂੰ ਦਬਾਉਣਾ।
ਜੀ, ਇਹੀ ਤਾਂ ਕਹਿ ਰਹੇ ਬੀਜੇਪੀ ਵਾਲੇ ਵੀ ਰਾਜ ਕਰਨ ਵਾਸਤੇ ਤਾਂ ਨਹੀਂ ਕਾਨੂੰਨ ਬਣਾ ਰਹੇ, ਜਿੱਦਾਂ ਉਹਨਾਂ ਦੇ ਉੱਤੇ ਇਲਜ਼ਾਮ ਲਾ ਦਿੱਤਾ ਨਾ ਸੀਬੀਆਈ, ਈਡੀ ਤੇ ਬਾਕੀ ਏਜੰਸੀਆਂ ਦੇ ਬਾਰੇ ਗੱਲ ਕੀਤੀ ਜਾਂਦੀ ਹੈ, ਤੇ ਨਵੇਂ ਕਾਨੂੰਨ ਦੀ ਆੜ ਦੇ ਵਿੱਚ ਵੀ ਇਹੋ ਡਰ ਆ ਵਿਰੋਧੀਆਂ ਨੂੰ, ਇਹੋ ਅਫਵਾਹ ਫੈਲਾ ਰਹੇ ਨੇ।
ਨਹੀਂ ਤਾਂ ਹੁਣ ਤੇ ਦਬਾਉਣ ਵਾਲੀ ਗੱਲ ਨਹੀਂ। ਨਹੀਂ, ਮੇਰੀ ਉਹ ਤਾਂ ਦੇਖੋ, ਜਿਹੜਾ CBI, ED, ਇਹ ਸਾਰੀਆਂ ਗੌਰਮੈਂਟਸ ਜਦੋਂ ਜਦੋਂ ਤਾਕਤ ਵਿੱਚ ਹੈਗੀਆਂ ਨੇ ਤੇ ਉਹਨਾਂ ਨੇ ਤੇ ਜਿਹੜੇ ਜਿਹੜੇ ਗਲਤ ਕੰਮ ਕੀਤੇ ਦੂਜੀ ਸਰਕਾਰ ਦੀ, ਕਿਉਂਕਿ ਜਦੋਂ ਸਰਕਾਰ ਹੁੰਦੀ ਹੈ ਪਾਵਰ ਵਿੱਚ ਉਦੋਂ ਥੋੜ੍ਹਾ ਈਡੀ ਤੇ ਉਹਨੇ ਕਰਨਾ ਕੰਮ, ਉਹਨਾਂ ਦੀਆਂ ਫਾਈਲਸ ਬਣਦੀਆਂ ਰਹਿੰਦੀਆਂ ਨੇ। ਉਹ ਜਦੋਂ ਫਿਰ ਉਹ ਪਾਵਰ ਤੋਂ ਬਾਹਰ ਆਉਂਦੇ ਤੇ ਉਹਨਾਂ ਦੇ ਸਾਰੇ ਸਾਹਮਣੇ ਆਉਂਦੇ ਕੀਤੇ ਕਾਰਨਾਮੇ ਵੀ ਆਹ ਹੋਏ ਜੇ। ਉਹ ਆਪਣੀ ਜਦੋਂ ਪਾਵਰ ਵਿੱਚ ਹੋਣਗੇ ਉਦੋਂ ਤੇ ਕੁਝ ਕਰਨ ਹੀ ਨਹੀਂ ਨਾ ਦੇਣਗੇ।
ਅੱਛਾ ਗਿੱਲ ਸਾਹਿਬ, ਸਰਕਾਰ ਬਣੀ, ਸਰਕਾਰ ਬਣਨ ਤੋਂ ਬਾਅਦ ਤੁਸੀਂ ਵੇਖਿਆ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲੇ ਜਿਹੜੇ ਵੱਧ ਗਏ ਨੇ, ਇਸ ਬਾਰੇ ਤੁਸੀਂ ਕੀ ਕਹਿੰਦੇ ਹੋ ਕਿ ਸਰਕਾਰ ਨੂੰ ਕੋਈ ਚੈਲੰਜ ਹੈ ਜਾਂ ਸਰਕਾਰ ਨੂੰ ਕੋਈ ਅੱਖਾਂ ਵਿਖਾ ਰਿਹਾ ਹੈ ਜਾਂ ਸਰਕਾਰ ਨੂੰ ਕੋਈ ਚੈਲੰਜ ਕਰ ਰਿਹਾ?
ਨਹੀਂ, ਵੱਧ ਨਹੀਂ ਗਏ, ਵਧਾਏ ਗਏ ਨੇ।
ਉਹ ਕੌਣ ਵਧਾ ਰਿਹਾ?
ਮਤਲਬ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਇੰਟਰਨੈਸ਼ਨਲ ਲੈਵਲ ਤੇ ਜਿਹੜੀਆਂ ਸਾਡੇ ਗੁਆਂਢੀ ਮੁਲਕ ਹੈ, ਜਿਨ੍ਹਾਂ ਤੋਂ ਦੇਖੋ ਜਦੋਂ ਜਦੋਂ ਵੀ ਸਟੇਬਲ ਸਰਕਾਰ ਨੂੰ ਤੁਸੀਂ ਉਹਨਾਂ ਨੇ ਤੇ ਇਹ ਸੋਚਿਆ ਸੀ ਨਾ ਕਿ ਸਰਕਾਰ ਹੁਣ ਚੇਂਜ ਆ ਗਈ, ਉਹ ਤਾਂ ਆਪਣਾ ਪੂਰਾ ਸਿਸਟਮ ਉੱਦਾਂ ਹੀ ਸ਼ੁਰੂ ਕਰਵਾਤਾ ਨਾ ਉਹਨਾਂ ਨੇ।
ਹੂੰ ਹੂੰ
ਲੇਕਿਨ ਜਦੋਂ ਦੇਖਿਆ ਕਿ ਸਰਕਾਰ ਇੱਥੇ ਸਟੇਬਲ ਆ ਗਈ ਹੈ ਤਾਂ ਫਿਰ ਐਕਟੀਵਿਟੀਜ਼ ਘਟ ਗਈਆਂ।
ਹੂੰ
ਲੇਕਿਨ ਉਹਨਾਂ ਨੇ ਤਾਂ ਆਲਰੇਡੀ ਪਲਾਨ ਕਰ ਲਿਆ ਸੀ ਕਿ ਅਸੀਂ ਹੁਣ ਫਿਰ ਆਪਣੀ ਫੁੱਲ ਐਕਟੀਵਿਟੀਜ਼ ਕਰਾਂਗੇ ਜਿੱਦਾਂ ਪਹਿਲਾਂ ਕਰਦੇ ਹੁੰਦੇ ਸੀ।
ਜੀ ਜੀ। ਅੱਛਾ ਗਿੱਲ ਸਾਹਿਬ, ਮੌਜੂਦਾ ਹੁਣ ਪੰਜਾਬ 'ਚ ਬੀਜੇਪੀ ਦੀ ਪੋਜੀਸ਼ਨ ਨੂੰ ਅਸੀਂ ਦੇਖੀਏ ਤਾਂ ਜਲੰਧਰ ਇਲੈਕਸ਼ਨ ਹੋਈ, ਜਲੰਧਰ ਇਲੈਕਸ਼ਨ ਦੇ ਵਿੱਚ ਬੀਜੇਪੀ ਦੂਸਰੇ ਨੰਬਰ ਤੇ ਆ ਗਈ, ਭਾਵੇਂ ਨੰਬਰ ਬਹੁਤ ਨੀਵਾਂ, ਬੜਾ ਥੱਲੇ ਹੈ, ਅੱਧੋ ਅੱਧ ਤੇ ਹੈ। ਤਾਂ ਤੁਸੀਂ ਕਿਵੇਂ ਸਮਝਦੇ ਹੋ ਪੰਜਾਬ ਦੇ ਵਿੱਚ ਬੀਜੇਪੀ ਦੀ ਗਰੋਥ ਕੀ ਹੈ?
ਨਹੀਂ, ਦੇਖੋ, ਪੰਜਾਬ ਵਿੱਚ ਬੀਜੇਪੀ ਨੂੰ ਹਾਲੇ ਕੰਮ ਕਰਨ ਦਾ ਬਹੁਤ ਘੱਟ ਮੌਕਾ ਮਿਲਿਆ।
ਜੀ
ਕੁਝ ਪਿੱਛੇ ਇਹੋ ਜਿਹੇ ਕਾਰਨ ਵੀ ਰਹੇ ਜਿਨ੍ਹਾਂ ਕਰਕੇ ਸਾਡੀ ਐਕਟੀਵਿਟੀਜ਼ ਘੱਟ ਰਹੀਆਂ, ਲੇਕਿਨ ਹੁਣ ਸਾਡੇ ਕੋਲ ਬਹੁਤ ਖੁੱਲ੍ਹਾ ਟਾਈਮ ਮਿਲ ਗਿਆ ਅਤੇ ਆਉਣ ਵਾਲੇ ਟਾਈਮ ਵਿੱਚ ਤੁਸੀਂ ਜਿਹੜੀ ਪ੍ਰੋਗਰੈਸ ਦੇਖੋਗੇ ਅਤੇ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜੀ ਪਰਸੈਂਟੇਜ ਵੀ ਵਧੇਗੀ ਅਤੇ ਆਉਣ ਵਾਲੀਆਂ ਇਲੈਕਸ਼ਨ ਵਿੱਚ ਸਾਡੀ ਅੱਛੀ ਕਾਰਜਕਾਰੀ ਹੋਏਗੀ।
ਜੀ ਜੀ ਹੂੰ ਜੀ। ਗਿੱਲ ਸਾਹਿਬ, ਲੋਕ ਸਭਾ ਇਲੈਕਸ਼ਨਾਂ ਦੇ ਦੌਰਾਨ ਨਤੀਜੇ ਜ਼ੀਰੋ, ਜਿਮਨੀ ਚੋਣ ਦੇ ਵਿੱਚ ਨਤੀਜੇ ਜ਼ੀਰੋ। ਬੇਸ਼ੱਕ ਅਸੀਂ ਇਹ ਗੱਲ ਨੂੰ ਲੈ ਕੇ ਸੈਟੀਸਫਾਈ ਹਾਂ ਕਿ ਪਰਸੈਂਟੇਜ ਵਧੀਆ, ਵੋਟ ਪਰਸੈਂਟੇਜ ਵਧੀਆ ਸਾਡੀ, ਪਰ ਇਹਨਾਂ ਨੂੰ ਲੈ ਕੇ ਜਿਹੜੇ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ ਜਾਖੜ ਸਾਹਿਬ, ਸੁਨੀਲ ਜਾਖੜ ਜੀ, ਸੋ ਉਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਆ ਰਹੀ ਹੈ ਕਿ ਅਸਤੀਫਾ, ਕੋਈ ਉਹਨਾਂ ਤੇ ਦਬਾਅ ਬਣ ਰਿਹਾ ਕਿ ਜਾਂ ਉਹ ਇਹ ਸਮਝਦੇ ਨੇ ਕਿ ਮੇਰੇ ਕੋਲੋਂ ਕੋਈ ਰਿਜ਼ਲਟ ਦਿੱਤੇ ਨਹੀਂ ਗਏ ਤੇ ਮੈਨੂੰ ਅਸਤੀਫਾ ਦੇ ਦੇਣਾ ਚਾਹੀਦਾ?
ਦੇਖੋ, ਮੈਂ ਬੀਜੇਪੀ 'ਚ ਹੈ ਨਹੀਂ ਗਾ, ਇਹ ਇੰਟਰਨਲ ਉਹਨਾਂ ਦਾ ਮਸਲਾ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਅਸੀਂ ਤਾਂ ਇੱਕ ਸੰਗਠਨ ਨਾਲ ਜੁੜੇ ਹੋਏ, ਉਸ ਬੇਸਿਕ 'ਤੇ ਇੱਕ ਸਮਾਜ ਸੇਵੀ ਹੁੰਦੇ ਬੇਸਿਕ 'ਤੇ ਅਸੀਂ ਤੁਹਾਨੂੰ ਜੋ ਵੀ ਤੁਸੀਂ ਮੈਨੂੰ ਪੁੱਛ ਰਹੇ ਹੋ, ਸੰਗਠਨ ਦੇ ਤੌਰ 'ਤੇ ਅਸੀਂ ਤੁਹਾਨੂੰ ਦੱਸ, ਸੰਗਠਨ ਦੇ ਤੌਰ 'ਤੇ ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਜੀ। ਸੰਗਠਨ ਦੇ ਤੌਰ ਤੇ ਦੱਸੋ ਤੁਸੀਂ ਕੀ ਸੋਚਦੇ ਹੋ?
ਦੇਖੋ, ਜ਼ਰੂਰੀ ਨਹੀਂ ਕਿ ਹਰ ਯੁੱਧ ਜਿੱਤਿਆ ਜਾਏ, ਲੇਕਿਨ ਹਰ ਯੁੱਧ ਲੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਠੀਕ ਹੈ
ਠੀਕ ਹੈ, ਅਤੇ ਉਹ ਜਦੋਂ ਜਦੋਂ ਲੜਾਂਗੇ ਤਿਉਂ ਤਿਉਂ ਅੱਗੇ ਜੰਗਾਂ ਜਿੱਤਾਂ ਹੋਣਗੀਆਂ। ਹਾਲੇ ਤਾਂ ਪਹਿਲੀ ਵਾਰ ਪਹਿਲੀ ਲੜਾਈ ਸੀ ਸਾਡੀ, ਅੱਗੇ ਅੱਗੇ ਦੇਖੋ ਕੀ ਹੁੰਦਾ।
ਜੀ ਜੀ ਜੀ। ਸੋ ਇਹ ਸਨ ਸਾਡੇ ਨਾਲ ਪਰਮਜੀਤ ਸਿੰਘ ਗਿੱਲ, ਹਿਮਾਲਿਆ ਪਰਿਵਾਰ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ। ਸੋ ਪ੍ਰਧਾਨ ਜੀ ਹੁਣਾਂ ਦੇ ਮੁਤਾਬਕ ਆਗੇ ਆਗੇ ਦੇਖੀਏ ਹੋਤਾ ਹੈ ਕਿਆ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਵਿੱਚ ਹੁਣ ਪੈਰ ਧਰਾਵਾ ਕਰ ਲਿਆ ਹੈ, ਪਨੀਰੀ ਲਾ ਦਿੱਤੀ ਹੈ। ਤੁਹਾਨੂੰ ਪਤਾ ਕਿ ਜੇ ਝੋਨੇ ਦੀ ਪਨੀਰੀ ਲੱਗਦੀ ਤੇ ਕਿੱਡੀ ਛੇਤੀ ਉਹ ਵੱਡੀ ਹੁੰਦੀ ਹੈ, ਫਿਰ ਕਿੱਡੀ ਛੇਤੀ ਝਾੜ ਆ ਜਾਂਦਾ। ਸੋ ਇਹ ਝਾੜ ਜਿਹੜਾ 2027 ਤੱਕ ਬੜਾ ਜ਼ਬਰਦਸਤ ਹੋਣ ਦੇ ਚਾਂਸਸ ਨੇ। ਗਿੱਲ ਸਾਹਿਬ, ਤੁਸੀਂ ਆਖਰੀ ਦੇ ਵਿੱਚ ਕੁਝ ਕਹਿਣਾ ਚਾਹੋ ਤਾਂ ਕਹਿ ਸਕਦੇ।
ਮੈਂ ਬਸ ਇਹੋ ਕਹਾਂਗਾ ਕਿ ਜਿਹੜਾ ਆਪੋਜੀਸ਼ਨ ਹੈ ਨਾ, ਉਹਨੂੰ ਕੰਸਟਰਕਟਿਵ ਰੋਲ ਹੁਣ ਪਲੇ ਕਰਨਾ ਚਾਹੀਦਾ ਹੈ ਅਤੇ ਉਹਨੂੰ ਹਾਰ ਮੰਨ ਲੈਣੀ ਚਾਹੀਦੀ ਹੈ ਕਿ ਹੁਣ ਉਹ ਇਲੈਕਸ਼ਨ ਹਾਰ ਚੁੱਕੇ ਨੇ ਅਤੇ ਬਾਰ-ਬਾਰ ਇੱਕ ਸਨਸਨੀ, ਉਹਦੇ ਨਾਲ ਦੇਸ਼ ਨੂੰ ਨੁਕਸਾਨ ਹੁੰਦਾ।
ਮੋਦੀ ਸਾਹਿਬ ਦਾ ਸਾਥ ਦੇਣਾ ਚਾਹੀਦਾ।
ਤੁਸੀਂ ਸਥਿਰ ਕਰਨਾ ਚਾਹ ਰਹੇ ਹੋ ਸਿਸਟਮ ਨੂੰ, ਉਹਦੇ ਨਾਲ ਦੇਸ਼ ਨੂੰ ਨੁਕਸਾਨ ਹੁੰਦਾ। ਨਾਲ ਰਲ ਕੇ ਚੱਲੋ, ਠੀਕ ਹੈ ਨਾ? ਠੀਕ ਹੈ, ਜਿੱਤ ਹਾਰ ਬਣੀ ਹੈ, ਕਦੀ ਤੁਸੀਂ ਜਿੱਤੇ, ਕਦੀ ਅਸੀਂ ਜਿੱਤੇ, ਲੇਕਿਨ ਹੁਣ ਤੁਸੀਂ ਸਾਥ ਦਿਓ ਪੂਰਾ ਜਿਹੜਾ ਦੇਸ਼ ਨੂੰ ਅੱਗੇ ਲੈ ਕੇ ਜਾਣਾ ਤੇ ਇਹਨੂੰ ਜਿਹੜੀ ਅਸੀਂ 5 ਟ੍ਰਿਲੀਅਨ ਇਕਨੋਮੀ ਬਣਾਉਣ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨਾਲ ਸਾਥ ਦਈਏ ਤੇ ਅੱਗੇ ਵਧੀਏ।
ਨਿੱਜੀ ਲੜਾਈ ਨਾ ਬਣਾਓ, ਦੇਸ਼ ਨੂੰ ਤਰੱਕੀ 'ਚ ਦੇਖਣਾ ਚਾਹੁੰਦੇ ਹੋ ਤਾਂ ਫਿਰ ਮੋਦੀ ਸਾਹਿਬ ਦਾ ਸਾਥ ਦਿਓ, ਉਹਨਾਂ ਦੇ ਨਾਲ ਚੱਲੋ।
ਨਾ ਨਹੀਂ, ਬਿਲਕੁਲ ਉਹੀ ਮੈਂ ਕਹਿ ਰਿਹਾ ਜੀ। ਹਾਂ, ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਦਰਸ਼ਕੋ, ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.